ਛੱਡ ਨਹੀਂ ਸਕਦੇ। ਤੇ ਆਏ ਹੋਏ ਇੱਥੇ ਹੋਰ ਵੀ ਬੜੇ ਜੋਸ਼ ਨਾਲ ਮੇਰੀ ਵੀਰ ਤੇ ਮੇਰੀਆਂ ਭੈਣਾਂ ਆ ਰਹੀਆਂ ਨੇ ਤੇ ਇਹਨਾਂ ਦਾ ਸਵਾਗਤ ਅਸੀਂ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਬੀਬਾ ਹਰਸਿਮਰਤ ਕੌਰ ਜਿੰਦਾਬਾਦ! ਬੀਬਾ ਹਰਸਿਮਰਤ ਕੌਰ ਜਿੰਦਾਬਾਦ! ਬੀਬਾ ਹਰਸਿਮਰਤ ਕੌਰ
ਜਿੰਦਾਬਾਦ! ਜਿੰਦਾਬਾਦ!
ਆਓ ਸਾਰੇ ਬੈਠ ਕੇ ਇੱਥੇ ਆਪਾਂ ਬੈਠੀਏ ਤੇ ਚਾਹ ਪਾਣੀ ਦਾ ਇੰਤਜ਼ਾਮ ਹੈਗਾ। ਜਿਹੜੇ ਮੇਰੇ ਵੀਰ ਤੇ ਭੈਣਾਂ ਆਈਆਂ ਤੇ ਉਹ ਚਾਹ ਪੀ ਸਕਦੀਆਂ ਨੇ ਤੇ ਪਾਣੀ ਪੀ ਸਕਦੀਆਂ ਨੇ।
ਹਰਸਿਮਰਤ ਬਾਦਲ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ!
ਸਾਰੀ ਵੀਰਾਂ ਨੂੰ ਤੇ ਭੈਣਾਂ ਨੂੰ।
ਜਿੰਦਾਬਾਦ!
ਬੀਬਾ ਜੀ ਆਉਣ ਵਾਲੇ ਨੇ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ!
ਜਿੰਦਾਬਾਦ!
ਅੱਜ ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਕੇ, ਕਿਉਂਕਿ ਮੈਨੂੰ ਆਪਣੀ 2009 ਦੀ ਚੋਣ ਯਾਦ ਆ ਰਹੀ ਹੈ, ਜਿੱਥੇ ਇੰਨੀ ਭਾਰੀ ਗਿਣਤੀ ਵਿੱਚ ਸਾਰੇ ਬੰਦੇ ਭਰੇ ਹੁੰਦੇ ਸੀ ਤੇ ਸ਼ਾਇਦ 5-10 ਬੀਬੀਆਂ ਕੋਨੇ 'ਚ ਹੁੰਦੀ ਸੀ। ਤੇ 15 ਸਾਲ 'ਚ ਮੈਂ ਸਹੀ ਬਦਲਾਵ ਤਾਂ ਮੇਰੇ ਵਾਸਤੇ ਆ ਕਿ ਆ ਹੁਣ ਬੀਬੀਆਂ ਆਉਣ ਲੱਗੀਆਂ ਨੇ ਤੇ ਹੁਣ ਇਹ ਫੈਸਲਾ ਕਰਦੀਆਂ ਨੇ ਕਿ ਸਰਕਾਰ ਕਿਹੜੀ ਬਣਨੀ ਹੈ ਤੇ ਕਿਹਨੂੰ ਬਣਾਉਣਾ ਹੈ। ਤੇ ਬਿਲਕੁਲ ਸਹੀ ਗੱਲ ਹੈ, ਜਦ ਬੀਬੀਆਂ ਦੇ ਹੱਥ 'ਚ ਆ ਜਾਊਗੀ ਡਿਸੀਜਨ ਮੇਕਿੰਗ, ਤੇ ਜਿਵੇਂ ਕਰਦੀ ਹਾਂ ਕਿ ਤੁਸੀਂ ਆਪਦੇ ਰੁਝੇਵਿਆਂ ਤੋਂ ਕੀਮਤੀ ਸਮਾਂ ਕੱਢ ਕੇ ਸਾਰੇ ਇੱਥੇ ਪਹੁੰਚੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਸ਼ਾਮ ਦਾ ਮੌਸਮ ਤਾਂ ਚੰਗਾ ਹੁੰਦਾ ਹੈ, ਲੇਕਿਨ ਦਿਨੇ ਵੀ ਇੰਨੀ ਗਰਮੀ ਹੁੰਦੀ ਹੈ ਕਿ ਕਦੇ ਕਦੇ ਮੈਂ ਸੋਚਦੀ ਹਾਂ ਕਿ ਪਹਿਲੀ ਤਰੀਕ ਨੂੰ ਕੋਈ ਬਾਹਰ ਆ ਕੇ ਵੋਟ ਵੀ ਪਾਊਗਾ ਕਿ ਆਪਦੇ ਘਰ ਦੇ ਨਿੱਘ ਵਿੱਚ ਹੀ ਬੈਠਾ ਰਹੂਗਾ ਠੰਡੇ ਕੂਲਰ ਏਸੀ ਛੱਡ ਕੇ। ਸੋ ਅੱਜ ਮੇਰੇ ਤੋਂ ਪਹਿਲੇ ਬਬਲੀ ਜੀ ਨੇ, ਸਾਰਿਆਂ ਨੇ ਬਹੁਤ ਸਾਰੀ ਗੱਲਾਂ ਕਰ ਲਈਆਂ। ਬਹੁਤ ਵੱਡਾ ਫੈਸਲਾ ਪੰਜਾਬੀਆਂ ਨੇ ਕਰਨਾ ਹੈ ਕਿ ਅਗਲੇ 5 ਸਾਲਾਂ ਵਾਸਤੇ ਦੇਸ਼ ਦੀ ਪਾਰਲੀਮੈਂਟ ਵਿੱਚ ਤੁਸੀਂ ਉਹ ਕਿਹੜਾ ਉਮੀਦਵਾਰ ਭੇਜਣਾ ਹੈ ਜਿਹਦੇ ਉੱਤੇ ਤੁਹਾਨੂੰ ਭਰੋਸਾ ਹੈ ਕਿ ਪਹਿਲੀ ਗੱਲ ਤਾਂ ਉਸ ਪਾਰਲੀਮੈਂਟ ਦੇ ਵਿੱਚ ਇਮਾਨਦਾਰੀ ਦੇ ਨਾਲ, ਬਿਨਾਂ ਡਰੇ, ਬਿਨਾਂ ਦਬੇ ਤੇ ਬਿਨਾਂ ਵਿਕੇ ਆਪਣੇ ਸੂਬੇ ਦੇ ਹੱਕਾਂ ਦੀ ਰਾਖੀ ਵੀ ਕਰੂਗਾ ਤੇ ਸੂਬੇ ਦੀ ਆਵਾਜ਼ ਵੀ ਬਣੂਗਾ। ਭਾਵੇਂ ਕਿਸਾਨ ਹੋਏ, ਭਾਵੇਂ ਔਰਤਾਂ ਹੋਣ, ਨੌਜਵਾਨ ਹੋਣ, ਜਿਹੜੇ ਸਾਡੇ ਪੰਜਾਬ ਦੇ ਮਸਲੇ ਨੇ ਉਹਨਾਂ ਨੂੰ ਉੱਥੇ ਚੱਕ ਸਕੇ। ਮੈਂ ਇਸ ਗੱਲ ਨੂੰ ਆ ਤਾਂ ਕਰਕੇ ਕਹਿੰਦੀ ਹਾਂ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਮੇਰੇ ਸਾਹਮਣੇ ਜਿੰਨੇ ਵਿਰੋਧੀ ਖੜੇ ਨੇ ਉਹ ਸਾਰੇ ਨੈਸ਼ਨਲ ਪਾਰਟੀਆਂ ਤੋਂ ਹੈਗੇ, ਜਿਨ੍ਹਾਂ ਦੇ ਆਲਾ ਕਮਾਂਡ ਦਿੱਲੀ ਵਿੱਚ ਬੈਠਦੇ ਨੇ ਤੇ ਇੱਥੇ ਸਿਰਫ ਬਾਕੀ ਸਾਰੇ ਉਹਨਾਂ ਦੇ ਗੁਲਾਮ ਹੁੰਦੇ ਨੇ। ਜੇ ਦਿੱਲੀ ਦੇ ਹਾਈ ਕਮਾਂਡ ਤੋਂ ਹਰੀ ਝੰਡੀ ਮਿਲਦੀ ਹੈ ਤੇ ਪਾਰਲੀਮੈਂਟ 'ਚ ਉਹ ਮੂੰਹ ਖੋਲ ਸਕਦੇ ਨੇ, ਤੇ ਜੇ ਹਰੀ ਝੰਡੀ ਨਹੀਂ ਮਿਲਦੀ ਤਾਂ ਫਿਰ ਉਹ ਪੰਜਾਬ ਦਾ ਨਾਂ ਤਾਂ ਛੱਡੋ, ਹੱਕ ਤਾਂ ਕੀ ਲੜਨਾ ਹੈ, ਉਹ ਤਾਂ ਖੜ ਕੇ ਬੋਲਣ ਲਾਇਕ ਵੀ ਉਹਨਾਂ ਦੀ ਔਕਾਤ ਨਹੀਂ ਹੁੰਦੀ।
ਸਿਰ ਤੇ ਸਜਾਈ ਤੁਹਾਡੀ ਦਸਤਾਰ ਕੋਈ 6-7 ਮੀਟਰ ਦਾ ਕੱਪੜਾ ਨਹੀਂ।
ਇਹ ਦਸਤਾਰ ਉਹ ਆ ਜਿਹਦੇ ਵਾਸਤੇ ਸ਼ਹੀਦਾਂ ਨੇ, ਸਾਹਿਬਜ਼ਾਦਿਆਂ ਨੇ, ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਨੇ। ਮੈਂ ਤੁਹਾਨੂੰ ਇੱਕ ਵਾਕਿਆ ਦੱਸਣਾ ਚਾਹੁੰਦਾ, ਫਿਰ ਮੈਂ ਗੱਲ ਸਮਾਪਤ ਕਰੂੰ। ਇੱਥੇ ਧੋਬੀ ਬਾਜ਼ਾਰ ਅੰਦਰ ਚੀਫ ਮਿਨਿਸਟਰ ਭਗਵੰਤ ਮਾਨ ਸਾਹਿਬ ਆਏ। ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਕਿ ਸਾਨੂੰ ਸੁਰੱਖਿਅਤ ਮਹਿਸੂਸ ਕਿਵੇਂ ਕਰਾਉਂਗੇ, ਸਾਡੀ ਸੇਫਟੀ ਲਈ ਤੁਹਾਡੇ ਕੋਲੇ ਕੀ ਵਿਚਾਰ ਆ? ਤੇ ਕਹਿੰਦੇ ਅਸੀਂ ਸੁਖ ਵਿਲਾਸ ਬੰਦ ਕਰਾਵਾਂਗੇ, ਸੁਖ ਵਿਲਾਸ ਨੂੰ ਸਕੂਲ ਚਲਾ ਦਾਂਗੇ। ਕਹਿੰਦੇ ਬੇਰੁਜ਼ਗਾਰੀ ਬਹੁਤ ਹੋ ਗਈ ਹੈ, ਇਹਦੇ ਲਈ ਕੀ ਕਰੋਗੇ? ਕਹਿੰਦੇ ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੋਂ ਹਰਾ ਦਈਏ। ਕੋਈ ਵਿਚਾਰਧਾਰਾ, ਕੋਈ ਪਲੈਨਿੰਗ ਬਠਿੰਡੇ ਵਾਸਤੇ ਹੈ? ਜੇ ਅਸੀਂ ਮਾਣ ਨਾਲ ਇੱਥੋਂ ਇਲੈਕਸ਼ਨ ਲੜਦੇ ਹਾਂ ਤਾਂ ਬਠਿੰਡੇ ਵਾਸੀਓ, ਤੁਹਾਨੂੰ ਪਤਾ ਕਿ ਕੋਈ ਪ੍ਰੋਜੈਕਟ ਇਹੋ ਜਿਹਾ ਨਹੀਂ ਜਿਹੜਾ ਲੱਖਾਂ 100 ਕਰੋੜਾਂ ਚੋਂ ਘੱਟ ਹੋਵੇ। ਲੱਖਾਂ ਦਾ ਕੋਈ ਪ੍ਰੋਜੈਕਟ ਨਹੀਂ। ਕੱਲੀ ਕੱਲੀ ਬਰੇਟਾ ਮਾਨਸਾ ਦੀ ਮੰਡੀ। ਤੇ ਜਿਹੜੇ ਏਮਜ਼ ਵਾਲੇ ਕਹਿੰਦੇ ਆ, ਮੈਂ ਅਖੀਰ 'ਚ ਤੁਹਾਨੂੰ ਦੱਸਣਾ ਚਾਹੁੰਦਾ, ਵਿਰੋਧੀਆਂ ਦਾ ਕੰਮ ਆ ਬੋਲਣਾ। ਜਿੱਦਣ ਦੇ ਬੀਬਾ ਜੀ ਨੇ ਅਸਤੀਫਾ ਦਿੱਤਾ, ਬੀਬਾ ਜੀ ਜਦੋਂ ਦੇ ਤੁਸੀਂ ਲੋਕ ਸਭਾ ਤੋਂ ਆਏ ਹੋ, ਕੇਂਦਰੀ ਮੰਤਰੀ ਤੋਂ ਅਸਤੀਫਾ ਦਿੱਤਾ, ਤੇ ਝੂਠ ਤੇ ਨਫ਼ਰਤ ਦੀ ਰਾਜਨੀਤੀ ਨੂੰ ਪਰਾਂ ਕਰਕੇ ਆਪਾਂ ਬੀਬਾ ਜੀ ਨੂੰ ਜਿਤਾਈਏ। ਉਹ ਗੱਜ ਵੱਜ ਕੇ ਉਹ ਬੰਦਾ ਮੇਰੇ ਨਾਲ ਜੈਕਾਰੇ ਦੀ ਸਾਂਝ ਪਾਵੇ ਜਿਹੜਾ ਬੀਬਾ ਜੀ ਲਈ ਦਿਨ ਪਰ ਰਾਤ ਮਿਹਨਤ ਕਰੂਗਾ। ਜੈਕਾਰਾ ਉਹੀ ਬੁਲਾਵੇ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਦੋਗਲੀ ਨੀਤੀ ਤੋਂ ਪਰਾਂ ਰਹਿ ਕੇ ਇਹਨਾਂ ਦਾ ਡਟਕਾ ਮੁਕਾਬਲਾ ਕਰੂਗਾ। ਮਨਜ਼ੂਰ ਹੈ ਜੀ ਜੈਕਾਰਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਅਰਜ਼ ਕਰਦਾ ਜੀ। ਤੇ ਬਾਕੀ ਸਾਰੇ ਜਿਹੜੇ ਲੇਡੀਜ਼ ਤੇ ਇੱਥੇ ਇਕੱਠੇ ਹੋਏ ਹੋ, ਤੇ ਮੈਂ ਬੀਬਾ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਅੱਜ ਸਾਰੇ ਜਿਹੜੇ ਸੰਗਤ ਇੱਥੇ ਆਈ ਹੈ ਵੀ ਆਪਾਂ ਸਾਰੇ ਜਣੇ ਬੀਬਾ ਨੂੰ ਇਕੱਠੇ ਹੋ ਕੇ ਐਤਕੀ ਬੀਬਾ ਜੀ ਨੂੰ ਚੌਥੀ ਵਾਰ ਫਿਰ ਇਲੈਕਸ਼ਨ ਜਿਤਾਈਏ, ਤਾਂ ਜੋ ਆਪਣੇ ਬਠਿੰਡੇ ਸ਼ਹਿਰ ਹਲਕੇ ਦੇ ਵੱਧ ਤੋਂ ਵੱਧ ਕੰਮ ਹੋ ਸਕਣ। ਅਤੇ ਮੇਰੀ ਪੂਰੀ ਕੋਸ਼ਿਸ਼ ਹੈ ਕਿ ਬਠਿੰਡਾ ਸ਼ਹਿਰ ਦੇ ਜਿਹੜੀ ਯੂਥ ਨੌਜਵਾਨ ਹੈ, ਸਪੈਸ਼ਲ ਬੇਨਤੀ ਮੇਰੇ ਯੂਥ ਨੌਜਵਾਨਾਂ ਮੁੰਡਿਆਂ ਨੂੰ ਹੈ, ਆਪਣੇ ਸਾਰਿਆਂ ਘਰੇ ਹੈਗੇ ਆ, ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਮੇਰੇ ਨਾਲ ਜੁੜਨ, ਤਾਂ ਜੋ ਮੈਂ ਵੱਧ ਤੋਂ ਵੱਧ ਟੀਮ ਬਣਾ ਸਕਾਂ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਤਗੜੀ ਹੋਵੇ ਬਠਿੰਡੇ ਸ਼ਹਿਰ ਦੇ ਵਿੱਚ, ਤੇ ਆਪਾਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਦੁਬਾਰਾ ਜਿਤਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣਾਂ, ਮੇਰੀਆਂ ਮਾਵਾਂ, ਮੇਰੇ ਭਰਾ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਕੱਠੇ ਹੋਏ ਹਾਂ, ਆਉਣ ਵਾਲੀ 1 ਜੂਨ ਨੂੰ ਆਪਣੇ ਵੋਟਾਂ ਪੈਣ ਜਾ ਰਹੀਆਂ ਮੈਂਬਰ ਪਾਰਲੀਮੈਂਟ ਵਾਸਤੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਚੌਥੀ ਵਾਰ ਇਲੈਕਸ਼ਨ ਲੜ ਰਹੇ ਨੇ। ਪਿਛਲੇ 15 ਸਾਲਾਂ ਤੋਂ ਬੀਬਾ ਜੀ ਨੇ ਬਠਿੰਡੇ ਦੇ ਵਿੱਚ ਜੋ ਵਿਕਾਸ ਕਰਵਾਇਆ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 2007 ਤੋਂ ਲੈ ਕੇ 17 ਤੱਕ, ਬੀਬਾ ਜੀ ਪਹਿਲੀ ਵਾਰ 2009 ਦੇ ਵਿੱਚ ਮੈਂਬਰ ਪਾਰਲੀਮੈਂਟ ਬਣੇ, ਉਦੋਂ ਤੋਂ ਲੈ ਕੇ 2017 ਤੱਕ ਸਰਕਾਰ ਦੇ ਹੁੰਦਿਆਂ ਜੋ ਵਿਕਾਸ ਕਰਵਾਇਆ ਬੀਬਾ ਜੀ ਨੇ, ਉਹਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਸਰਕਾਰ ਬਣੀ, 5 ਸਾਲ ਉਹਨਾਂ ਨੇ ਝੂਠੇ ਲਾਰੇ ਲਾ ਕੇ, ਘਰ ਘਰ ਨੌਕਰੀ ਦਾ ਵਾਅਦਾ ਕਰਕੇ, ਕਰਜ਼ਾ ਮਾਫੀ ਦਾ ਵਾਅਦਾ ਕਰਕੇ ਵੋਟਾਂ ਲੈ ਲਈਆਂ। ਅੱਜ ਵਿਧਾਨ ਸਭਾ ਦੇ ਵਿੱਚ ਇੱਕ ਵੀ ਮੁੱਦਾ ਵਿਧਾਨ ਸਭਾ ਦੇ ਵਿੱਚ ਨਹੀਂ ਚੱਕਿਆ, ਬਲਕਿ ਨਾ ਉਹਨਾਂ ਨੇ ਬਠਿੰਡੇ ਦੇ ਵਿੱਚ ਇੰਨੀ ਭਾਰੀ ਗਿਣਤੀ ਦੇ ਵਿੱਚ ਲੋਕਾਂ ਨੇ ਸਮਰਥਨ ਦਿੱਤਾ ਹੋਵੇ, ਤੁਹਾਡੇ ਇਸ 3 ਫੇਜ਼ ਦੇ ਵਿੱਚ ਕਦੇ ਆਇਆ ਹੋਵੇ, ਜਿਵੇਂ ਪਿਛਲੇ ਦਿਨੀ 3 ਫੇਜ਼ ਦੇ 1 ਫੇਜ਼ 2 ਫੇਜ਼ ਦੇ ਵਿੱਚ ਗ੍ਰੀਨ ਬੈਲਟ ਦਾ ਜੋ ਪੁੱਡਾ ਵੱਲੋਂ ਬਹੁਤ ਵੱਡਾ ਰੌਲਾ ਪਾਇਆ ਗਿਆ ਔਰ ਉਹ ਨਜਾਇਜ਼ ਜਿਹੜੇ ਬਣਾ ਕੇ ਉਹਨਾਂ ਨੂੰ, ਕਿਉਂਕਿ ਉਹ ਗ੍ਰੀਨ ਬੈਲਟ ਸੀ, ਬਾਹਰ ਦੇ ਬੱਚੇ ਅੱਗੇ ਵਧਦੇ ਹੈ। ਮੈਂ ਗੱਲ ਹਸਪਤਾਲਾਂ ਦੀ ਕਰਾਂ, ਵਰਲਡ ਲੈਵਲ ਦਾ ਹਸਪਤਾਲ ਇੱਕੋ ਹੀ ਹੈ ਹਿੰਦੁਸਤਾਨ ਦੇ ਵਿੱਚ, ਏਮਜ਼ ਹਸਪਤਾਲ। ਉਹਨੂੰ ਲੈ ਕੇ ਆਉਣਾ ਬਹੁਤ ਵੱਡੀ ਗੱਲ ਆ, ਆਪਣੇ ਹਿੱਸੇ ਆਏ, ਉੱਥੇ ਬਹੁਤ ਹੀ ਸਸਤਾ ਤੇ ਬਹੁਤ ਵਧੀਆ ਇਲਾਜ ਹੁੰਦਾ ਹੈ। ਗੱਲ ਕਿਸੇ ਵੀ ਖੇਤਰ ਦੀ ਕਰ ਲਓ, ਇਹ ਭੇਜੀਏ ਤਾਂ ਜੋ ਬਠਿੰਡੇ ਦਾ ਵਿਕਾਸ ਜੋ ਹੋਰ ਵੀ ਅੱਗੇ ਜਾ ਸਕੇ, ਕਿਉਂਕਿ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਨੀ ਹੈ ਤਾਂ ਬਠਿੰਡਾ ਫਿਰ ਉਸ ਤਰੱਕੀ ਦੇ ਰਾਹ ਦੇ ਉੱਤੇ ਆਊਗਾ। ਜਿਹੜੇ ਹਾਲਾਤ ਜਗਰੂਪ ਗਿੱਲ ਹੋਰਾਂ ਨੇ ਕਹਿ ਲਓ ਜਾਂ ਆਮ ਆਦਮੀ ਪਾਰਟੀ ਨੇ ਕਹਿ ਲਓ ਬਠਿੰਡੇ ਦੇ ਵਿੱਚ ਕੀਤੇ ਹੈ, ਭਾਰੀ ਗਿਣਤੀ ਦੇ ਵਿੱਚ ਬਹੁਮਤ ਦਿੱਤਾ ਸੀ, 94 94 92 94 ਇਹਨਾਂ ਦੇ ਐਮਐਲਏ ਬਣੇ ਸੀ ਔਰ ਉਹਨਾਂ ਨੇ ਸਵਾਏ ਆਪਦੇ ਜਗਰੂਪ ਗਿੱਲ ਵਰਗਿਆਂ ਨੇ ਕਲੋਨੀਆਂ ਕੱਟੀਆਂ, ਵਿਕਾਸ ਜ਼ਰੂਰ ਕੀਤਾ ਉਹਨਾਂ ਨੇ ਆਪਦਾ ਕਰਿਆ, 5-5 7-7 ਕਲੋਨੀਆਂ ਕੱਟ ਕੇ ਉਹਨਾਂ ਨੇ ਜਿਹੜਾ ਬਠਿੰਡੇ ਦੇ ਲੋਕਾਂ ਦੇ ਨਾਲ ਧੋਖਾ ਕੀਤਾ ਹੈ। ਬਿਲਕੁਲ ਆਉਣ ਵਾਲੇ 1 ਜੂਨ ਨੂੰ।
ਉੱਥੇ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹੁੰਚਿਆ, ਆਮ ਆਦਮੀ ਵੱਲੋਂ ਨੀਲ ਗਰਗ ਸਾਹਿਬ ਪਹੁੰਚੇ, ਸੋਢੀ ਸਾਹਿਬ ਬੀਜੇਪੀ ਵੱਲੋਂ ਤੇ ਕਾਂਗਰਸ ਵੱਲੋਂ ਉਹਨਾਂ ਦੇ ਮੁੱਖ ਬੁਲਾਰੇ। ਉਹਨਾਂ ਨੇ ਸ਼੍ਰੋਮਣੀ ਅੱਡਾ ਕੋਈ ਨਹੀਂ, ਤੁਸੀਂ ਮੈਨੂੰ ਦੱਸ ਦਿਓ ਜੇ ਮੈਂ ਕੁਝ ਗਲਤ ਕਿਹਾ ਤਾਂ। ਮੈਂ ਇਹੀ ਗੱਲ ਪੁੱਛੀ ਜਿਹੜੀ।
ਆਪਾਂ ਇੱਕ ਵਾਰੀ ਫੇਰ ਲਾਵਾ ਕਰਕੇ ਜੈਕਾਰੇ ਲਾਈਏ।